ਸਾਨੂੰ ਹਮੇਸ਼ਾ ਹਰ ਕੰਮ ਨਾ ਸੋਚ ਵਿਚਾਰ ਕੇ ਕਰਨੇ ਚਾਹੀਦੇ ਨੇ, ਖਾਸ ਕਰਕੇ ਕਈ ਅਜਿਹੀਆਂ ਚੀਜ਼ਾਂ ਜਿਹੜੀਆਂ ਕਿ ਵਿਚਾਰ ਕਰਕੇ ਹੀ ਕਰਨੀਆਂ ਪੈਂਦੀਆਂ ਨੇ। ਜਿਵੇਂ ਕਿ ਇੱਕ ਮੱਕੜੀ ਦੀ ਕਹਾਣੀ। ਇੱਕ ਮੱਕੜੀ ਹੁੰਦੀ ਹੈ, ਉਹਨੇ ਆਪਣਾ ਘਰ ਪਾਉਣਾ ਹੁੰਦਾ ਏ, ਤੇ ਜਦੋਂ ਆਪਣਾ ਘਰ ਪਾਉਣ ਲੱਗਦੀ ਆ ਤਾਂ ਦੇਖਦੀ ਹੈ ਕਿ ਇਹੋ ਜਿਹੀ ਜਗ੍ਹਾ ਤੇ ਮੈਂ ਆਪਣਾ ਘਰ ਪਾਵਾਂ ਜਿੱਥੇ ਉਹਦੇ ਵਿੱਚ ਆਪ ਆ ਕੇ ਜਿਹੜੇ ਹੈਗੇ ਨੇ ਕੋਈ ਨਾ ਕੋਈ ਚੀਜ਼ ਫਸ ਜਾਵੇ ਤੇ ਮੈਨੂੰ ਬੈਠੀ ਬਿਠਾਈ ਨੂੰ ਮਤਲਬ ਖਾਣ ਪੀਣ ਨੂੰ ਮਿਲ ਜਾਵੇ, ਵੀ ਮੇਰੇ ਜਾਲੇ ਦੇ ਵਿੱਚ ਫਸ ਜਾਵੇ ਕੁਛ ਨਾ ਕੁਛ ਆ ਕੇ। ਤੇ ਉਹ ਜਾਲਾ ਬਣਾਉਣਾ ਸ਼ੁਰੂ ਕਰਦੀ ਹੈ ਸਵੇਰ ਵੇਲੇ, ਤੇ ਉੱਥੇ ਆ ਜਾਂਦੀ ਇੱਕ ਬਿੱਲੀ। ਉਹ ਹੱਸਣ ਲੱਗ ਜਾਂਦੀ ਹੈ। ਬਿੱਲੀ ਆ ਕੇ ਕਹਿੰਦੀ ਕਹਿੰਦੀ ਇੱਥੇ ਤੂੰ ਜਾਲਾ ਕਿੱਥੇ ਪਾਈ ਜਾਂਦੀ ਹੈ, ਇੱਥੇ ਤਾਂ ਕਿਸੇ ਨੇ ਵੀ ਨਹੀਂ ਆਉਣਾ, ਆਹ ਜਗ੍ਹਾ ਤਾਂ ਸਹੀ ਨਹੀਂ ਹੈਗੀ ਤੇਰੇ ਜਾਲਾ ਪਾਉਣ ਵਾਸਤੇ। ਉਹ ਕਹਿੰਦੀ ਅੱਛਾ, ਕਹਿੰਦੀ ਹਾਂ। ਚਲੋ ਮੱਕੜੀ ਦਾ ਮਨ ਬਦਲ ਜਾਂਦਾ। ਮੱਕੜੀ ਫਿਰ ਵਿਹੜੇ ਦੇ ਵਿੱਚੋਂ ਬਾਹਰ ਨਿਕਲ ਕੇ ਜਿਹੜੀ ਘਰ ਦੀ ਛੱਤ ਹੁੰਦੀ ਆ ਉੱਥੇ ਜਾਲਾ ਪਾਉਣ ਲੱਗ ਜਾਂਦੀ ਹੈ। ਉੱਥੇ ਫਿਰ ਆ ਜਾਂਦੀ ਹੈ ਇੱਕ ਚਿੜੀ। ਚਿੜੀ ਆ ਕੇ ਕਹਿੰਦੀ ਇੱਥੇ ਤੂੰ ਜਾਲਾ ਪਾ ਰਹੀ ਹੈ, ਹਵਾ ਹੁਵਾ ਚੱਲੀ ਤੇਰਾ ਜਾਲਾ ਟੁੱਟ ਜਾਣਾ ਏ, ਤੇਰਾ ਜਾਲਾ ਢਹਿ ਜਾਣਾ ਏ, ਇੱਥੇ ਜਾਲਾ ਨਾ ਪਾ। ਮੱਕੜੀ ਕਹਿੰਦੀ ਅੱਛਾ। ਫਿਰ ਮੱਕੜੀ ਦੇ ਮਨ ਦੇ ਵਿੱਚ ਫੇਰ ਦੁਚਿੱਤੀ ਆ ਜਾਂਦੀ ਹੈ, ਕਹਿੰਦੀ ਚਲੋ ਠੀਕ ਹੈ, ਕੋਈ ਗੱਲ ਨਹੀਂ। ਫਿਰ ਉਹ ਤੋਂ ਬਾਅਦ ਮੱਕੜੀ ਜਿਹੜੀ ਹੁੰਦੀ ਹੈ ਇੱਕ ਪੁਰਾਣੀ ਜਿਹੀ ਅਲਮਾਰੀ ਦੇ ਵਿੱਚ ਜਾਲਾ ਪਾਉਣ ਲੱਗ ਜਾਂਦੀ ਹੈ, ਤੇ ਉੱਥੇ ਆ ਜਾਂਦਾ ਇੱਕ ਕੋਕਰੋਚ। ਕੋਕਰੋਚ ਆ ਕੇ ਕਹਿੰਦਾ ਇੱਥੇ ਤੂੰ ਜਾਲਾ ਕਿਉਂ ਪਾ ਰਹੀ ਹੈ? ਕਹਿੰਦਾ ਇੱਥੇ ਤੈਨੂੰ ਖਾਣ ਨੂੰ ਤਾਂ ਮਿਲਣਾ ਨਹੀਂ, ਇਹ ਤਾਂ ਜਿਹੜੀ ਅਲਮਾਰੀ ਆ ਉਹ ਤਾਂ ਐਵੇਂ ਹੀ ਇੰਨੀ ਪੁਰਾਣੀ ਹੈ ਵੀ ਇਹ ਘਰਦਿਆਂ ਨੇ ਇਹਨੂੰ ਵੇਚ ਦੇਣਾ ਹੈ। ਉਹ ਵਿਚਾਰੀ ਫੇਰ ਪਰੇਸ਼ਾਨ ਹੋ ਜਾਂਦੀ ਹੈ, ਕਹਿੰਦੀ ਹੁਣ ਜਾਲਾ ਪਾਵਾਂ ਤਾਂ ਪਾਵਾਂ ਕਿੱਥੇ? ਐਨੇ ਨੂੰ ਹੋ ਜਾਂਦੀ ਹੈ ਸ਼ਾਮ। ਜਦ ਨੂੰ ਸ਼ਾਮ ਹੋ ਜਾਂਦੀ ਹੈ, ਮੱਕੜੀ ਥੱਕ ਟੁੱਟ ਕੇ ਡਿੱਗ ਜਾਂਦੀ ਹੈ, ਬਹਿ ਜਾਂਦੀ ਹੈ ਥੱਲੇ। ਇਹਨਾਂ ਨੂੰ ਫਿਰ ਉਹਨੂੰ ਕੀੜੀ ਦੇਖਦੀ ਹੈ ਇੱਕ। ਕੀੜੀ ਕਹਿੰਦੀ ਕੀ ਹੋਇਆ ਭੈਣੇ, ਇੰਨੀ ਨਿਰਾਸ਼ ਕਿਉਂ ਬੈਠੀ ਹੈ? ਉਹ ਚੁੱਪ ਕਰ ਜਾਂਦੀ ਹੈ। ਮੱਕੜੀ ਕਹਿੰਦੀ ਮੇਰੇ ਨਾਲ ਆਹ ਹੋਇਆ। ਤੇ ਕੀੜੀ ਕਹਿੰਦੀ ਮੈਂ ਤੈਨੂੰ ਸਵੇਰ ਦੀ ਦੇਖੀ ਜਾਂਦੀ ਆ ਵੀ ਤੂੰ ਕਦੇ ਬਿੱਲੀ ਦਾ ਕਹਿਣਾ ਮੰਨ ਕੇ ਆਪਣਾ ਕੰਮ ਰੋਕ ਲਿਆ, ਕਦੇ ਤੂੰ ਚਿੜੀ ਦਾ ਕਹਿਣਾ ਮੰਨ ਕੇ ਆਪਣਾ ਕੰਮ ਰੋਕ ਲਿਆ, ਕਦੇ ਤੂੰ ਕੋਕਰੋਚ ਦੀਆਂ ਗੱਲਾਂ ਦੇ ਵਿੱਚ ਆ ਗਈ। ਕਹਿੰਦੀ ਆਪਣਾ ਜੋ ਵੀ ਕੰਮ ਕਰਨਾ ਤੂੰ ਆਪਣੇ ਮਨ ਦੇ ਨਾਲ ਕਰ, ਸੋਚ ਵਿਚਾਰ ਕੇ ਕਰ, ਦੂਜਿਆਂ ਦੀਆਂ ਸਲਾਹਾਂ ਨਾ ਲੈ ਕੇ ਕਰ। ਇਹ ਕਹਾਣੀ ਜਿਹੜੀ ਹੈਗੀ ਹੈ ਇਹ ਸਾਨੂੰ ਇਹ ਸਮਝਾਉਂਦੀ ਹੈ ਕਿ ਕਈ ਵਾਰੀ ਅਸੀਂ ਕੋਈ ਕੰਮ ਕਰਨ ਲੱਗਦੇ ਹਾਂ ਤੇ ਆਲੇ ਦੁਆਲੇ ਦੇ ਜਿਹੜੇ ਫ੍ਰੀ ਫੰਡ ਦੀਆਂ ਸਾਨੂੰ ਸਲਾਹਾਂ ਦੇਣ ਵਾਲੇ ਲੋਕ ਹੁੰਦੇ ਨੇ, ਉਹ ਤੁਹਾਨੂੰ ਉਹ ਚੀਜ਼ ਨੂੰ ਲੈ ਕੇ ਨਕਾਰਾਤਮਕਤਾ ਪਹਿਲਾਂ ਹੀ ਦੇ ਦਿੰਦੇ ਨੇ। ਉਹ ਕਹਿੰਦੇ ਨੇ ਨਾ ਯਾਰ ਤੇਰਾ ਕੰਮ ਕਿੱਥੇ ਚੱਲਣਾ, ਆਹ ਕੰਮ ਨਾ ਕਰ, ਇਹ ਨਹੀਂ ਚੱਲਣਾ, ਇਹਦਾ ਇਹ ਐ ਨਹੀਂ ਚੱਲਦਾ। ਫਿਰ ਕੋਈ ਨਾ ਕੋਈ ਹੋਰ ਫ੍ਰੀ ਦੀ ਸਲਾਹ ਦੇਣ ਵਾਲਾ ਆ ਗਿਆ, ਜਾਂ ਕੋਈ ਰਿਸ਼ਤੇਦਾਰ ਸਲਾਹ ਦੇਣ ਲੱਗ ਜਾਂਦੇ ਨੇ, ਕਿਉਂਕਿ ਉਹਨਾਂ ਦਾ ਤਾਂ ਮਨਸ਼ਾ ਹੀ ਹੁੰਦੀ ਹੈ ਕਿ ਵੀ ਤੁਹਾਡਾ ਕੰਮ ਚੱਲੇ ਹੀ ਨਾ, ਹਨਾ। ਜਿਵੇਂ ਮੰਨ ਲਓ ਕਿ ਵੀ ਕੈਨੇਡਾ ਦੇ ਵਿੱਚ ਬਹੁਤ ਸਾਰੇ ਲੋਕ ਜਾਂਦੇ ਨੇ ਬਾਹਰ ਫੋਰਨ ਕੰਟਰੀਆਂ ਦੇ ਵਿੱਚ, ਆਪ ਤਾਂ ਤੁਸੀਂ ਵੀਹ ਵੀਹ ਸਾਲ ਤੋਂ ਉੱਥੇ ਬੈਠੇ ਹੋ, ਤੇ ਜੇ ਇੱਥੋਂ ਦਾ ਕੋਈ ਬੰਦਾ ਜਾਣ ਲੱਗਦਾ ਏ ਤਾਂ ਉਹਨੂੰ ਕਹਿਣਗੇ ਉੱਥੇ ਕੀ ਹੈ, ਜੇ ਉੱਥੇ ਹੈ ਨਹੀਂ ਕੁਛ ਵੀ ਤੁਸੀਂ ਉੱਥੇ ਕਿਉਂ ਬੈਠੇ ਹੋ। ਇਹ ਮੇਰਾ ਆਪਣਾ ਇੱਕ ਮੰਨਣਾ ਹੈਗਾ, ਤੁਹਾਡਾ ਵਿਚਾਰ ਕੋਈ ਵੱਖਰਾ ਹੋ ਸਕਦਾ ਏ। ਅਲੱਗ-ਅਲੱਗ ਲੋਕ ਨੇ, ਅਲੱਗ-ਅਲੱਗ ਤਰੀਕਿਆਂ ਨਾਲ ਤੁਸੀਂ ਸੋਚ ਸਕਦੇ ਹੋ, ਹਰ ਇੱਕ ਦੀ ਸੋਚ ਆਪਣੀ ਆਪਣੀ ਹੈ।
ਤੇ ਮਤਲਬ ਕਹਿਣ ਦਾ ਭਾਵ ਹੈ ਵੀ ਜਦੋਂ ਵੀ ਤੁਸੀਂ ਕੋਈ ਨਵਾਂ ਕੰਮ ਸ਼ੁਰੂ ਕਰਦੇ ਹੋ ਤਾਂ ਤੁਹਾਨੂੰ ਉੱਥੇ ਸੋਚ ਵਿਚਾਰ ਕੇ ਆਪਣੇ ਦਿਮਾਗ ਦੇ ਨਾਲ ਕੰਮ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ, ਨਾ ਕਿ ਲੋਕਾਂ ਦੀਆਂ ਗੱਲਾਂ ਦੇ ਵਿੱਚ ਆਉਣਾ ਚਾਹੀਦਾ ਹੈ। ਜੇ ਤੁਹਾਨੂੰ ਮੇਰੀ ਕਹਾਣੀ ਪਸੰਦ ਆਈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਹੋਰ ਸੋਹਣੀਆਂ ਸੋਹਣੀਆਂ ਚੀਜ਼ਾਂ ਸੁਣਨ ਦੇ ਲਈ ਮੈਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸੋ ਵੀ ਤੁਹਾਨੂੰ ਹੋਰ ਹੋਰ ਕਿੱਦਾਂ ਕਿੱਦਾਂ ਦੀਆਂ ਕਹਾਣੀਆਂ ਸੁਣਨਾ ਵਧੀਆ ਲੱਗਦਾ ਹੈ।